ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ।
Jaswinder Bhalle ਦੇ ਜਾਣ ਤੋਂ ਬਾਅਦ ਸਾਰੀ ਹੀ ਪੰਜਾਬੀ ਇੰਡਸਟਰੀ ਰੋਂਦੀ ਪਈ ਏ। ਅੱਜ ਉਹਨਾਂ ਦਾ ਸੰਸਕਾਰ ਕੀਤਾ ਗਿਆ, ਜਿੱਥੇ ਮਹਾਨ ਹਸਤੀਆਂ ਪਹੁੰਚੀਆਂ। ਹਰ ਇੱਕ ਦੀਆਂ ਅੱਖਾਂ 'ਚੋਂ ਹੰਝੂ ਸਨ ਤੇ ਲੋਕ ਫੁੱਟ-ਫੁੱਟ ਕੇ ਰੋਂਦੇ ਪਏ ਸੀ। ਉੱਥੇ ਹੀ ਛਣਕਾਟੇ ਪ੍ਰੋਗਰਾਮ ਵਾਲੀ ਨੀਲੂ ਵੀ ਪਹੁੰਚੀ, ਜੋ ਅਕਸਰ ਹੀ ਜਸਵਿੰਦਰ ਭੱਲਾ ਸਾਹਿਬ ਉਹਨਾਂ ਨਾਲ ਦੇਖੀ ਗਈ। ਤੇ ਨੀਲੂ ਨੇ ਦੱਸਿਆ ਵੀ ਜਦੋਂ ਆਪਾਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ ਨਾ ਕਿਤੇ ਮੌਤ ਬਾਰੇ, ਤਾਂ ਭੱਲਾ ਸਾਹਿਬ ਹੁਣੀ ਕਹਿੰਦੇ ਸੀ ਵੀ ਜਦੋਂ ਮੈਂ ਮਰਾਂ ਨਾ ਤਾਂ ਬੈਸਟ ਆਫ ਜਸਵਿੰਦਰ ਭੱਲਾ ਲਿਖਾ ਦਿਓ ਤੇ ਸਾਰੇ ਹੀ ਲੋਕ ਹੱਸਦੇ ਜਾਣ, ਕੋਈ ਰੋਂਦਾ ਨਾ ਜਾਵੇ। ਨੀਲੂ ਕਹਿੰਦੀ ਪਈ ਹੈ ਕਿ ਜਸਵਿੰਦਰ ਭੱਲਾ ਸਾਡਾ ਵੀ ਜਹਾਨ ਖਤਮ ਕਰਕੇ ਚਲੇ ਗਏ। ਆਪਾਂ ਜੋ ਵੀ ਸੀ ਉਹਦੇ ਸਿਰ ਤੇ ਸੀ, ਜੋ ਵੀ ਕੰਮ ਕਰਦੇ ਸੀ ਉਹਨਾਂ ਤੋਂ ਪੁੱਛ ਕੇ ਕਰਦੇ ਸੀ, ਪਰ ਜਿੱਦਾਂ ਉਹ ਅੱਜ ਪਏ ਹੋਏ ਸੀ ਨਾ, ਮੈਂ ਇਦਾਂ ਉਹਨਾਂ ਨੂੰ ਕਦੀ ਪਏ ਜ਼ਿੰਦਗੀ 'ਚ ਨਹੀਂ ਦੇਖਿਆ। ਨੀਲੂ ਨੇ ਦੱਸਿਆ ਕਿ ਮੈਂ ਕੁਝ ਦਿਨ ਪਹਿਲਾਂ ਹਸਪੀਟਲ ਮਿਲਣ ਗਈ ਸੀ, ਉਹ ਉਦੋਂ ਬਹੁਤ ਵੀਕ ਹੋ ਚੁੱਕੇ ਸੀ। ਉਹ ਸਭ ਨੂੰ ਭੁੱਲਦੇ ਸੀ ਪਰ ਕਦੇ ਮੈਨੂੰ ਨਹੀਂ ਭੁੱਲੇ, ਮੇਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਉਹਨਾਂ ਨੂੰ ਯਾਦ ਸੀ। ਜੀ ਹਾਂ, ਨੀਲੂ ਨੇ ਜਸਵਿੰਦਰ ਭੱਲੇ ਨਾਲ ਕਾਫੀ ਟਾਈਮ ਕੰਮ ਕੀਤਾ ਹੈ, ਸੋ ਤਾਂ ਹੀ ਇਹ ਫੁੱਟ-ਫੁੱਟ ਕੇ ਰੋਂਦੀ ਪਈ ਹੈ ਕਿ ਮੇਰੀ ਜ਼ਿੰਦਗੀ ਖਤਮ ਹੋ ਗਈ ਉਹਨਾਂ ਤੋਂ ਬਿਨਾਂ। ਸੋ ਯਾਰੋ, ਸੱਚੀ ਨਾ ਜਸਵਿੰਦਰ ਭੱਲਾ ਪੂਰੇ ਹੀ ਪੰਜਾਬ ਨੂੰ ਰਵਾ ਕੇ ਗਿਆ ਹੈ। ਪੰਜਾਬ ਤੋਂ ਇਲਾਵਾ ਹੋਰ ਵੀ ਜੋ ਲੋਕ ਉਹਨਾਂ ਨੂੰ ਦੇਖਦੇ ਸੀ ਉਹ ਵੀ ਰੋਂਦੇ ਪਏ ਆ। ਸੋ ਤੁਸੀਂ ਕਮੈਂਟਾਂ 'ਚ ਉਹਨਾਂ ਲਈ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।
ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ